30 ਖੜਾ ਜੀ, 2018 ਮਾਡਲ, 16 9 28 ਦੇ ਟਾਇਰਾਂ ਵਿੱਚ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਇਹ ਪਹੁੰਚੇ ਹੋਏ ਆਪਾਂ ਸਮਰਾਲੇ ਲੱਕੀ ਬਾਈ ਨਾਲ ਕੋਲ, ਗਿੱਲ ਐਂਡ ਕਲੇ ਟਰੈਕਟਰਸ। ਤੇ ਬਹੁਤ ਸਾਰੇ ਵੀਰਾਂ ਨੇ ਤਾਂ ਆਲਰੇਡੀ ਵੀਡੀਓ ਦੇਖੀ ਵੀ ਹੋਣਗੇ ਇੱਥੇ ਦੀਆਂ, ਤੇ ਆਪਾਂ ਵੀ ਬਾਈ ਅੱਜ ਆਏ ਆ, ਤੁਹਾਨੂੰ ਜਿੰਨੇ ਵੀ ਟਰੈਕਟਰ ਖੜੇ ਆ ਸਟਾਕ 'ਚ ਸਾਰੇ ਟਰੈਕਟਰ ਦੇ ਨਿਗਾਹ ਮਰਾਉਂਦੇ ਆ। ਤੇ ਨਾਲ ਮਾਮਾ ਜੀ ਪਹੁੰਚੇ ਹੋਏ ਜੀ। ਮਾਮਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਸਾਰੇ ਬੰਦਿਆਂ ਨੂੰ ਸਤਿ ਸ਼੍ਰੀ ਅਕਾਲ ਤੇਰੇ ਮਿੱਤਰਾਂ ਨੂੰ।
ਠੰਡ ਹੋਈ ਵੀ ਹੈ ਨਾ ਜੀ?
ਠੰਡ ਅੱਜ ਤਾਂ ਮਾੜਾ ਦਿਖਿਆ ਸੂਰਜ, ਸ਼ਾਇਦ ਰੱਬ ਕਰੇ ਦੇਵੇ ਕਿਰਪਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਤਾਂ ਚਲੋ ਆਪਾਂ ਰੋਜ਼ ਹੀ ਬਣਾਈ ਜਾਂਦੇ ਵੀਡੀਓ, ਮੈਂ ਕਿਹਾ 90 HP ਵਾਲੀ ਬਣਾਉਂਦੇ ਅੱਜ, ਹਨਾ ਜੀ?
ਹੋਰ ਹੋਰ ਸਮਰਾਲੇ ਪਹੁੰਚ ਗਏ।
ਹਾਂ ਜੀ ਹਾਂ,
ਠੰਡ ਬਹੁਤ ਆ, ਬਿਮਾਰ ਜਿਹੇ ਆ ਲੱਕੀ ਕੋਲ, ਲੱਕੀ ਆਪਾਂ ਦੇ ਵੱਧ ਬਿਮਾਰ ਲੱਗਦਾ ਮੈਨੂੰ।
ਹਾਂ ਬਾਈ, ਆਪਾਂ ਦਾ ਵੀ ਢਿੱਲਾ ਬੈਠਾ ਪਹਿਲਾਂ ਹੀ। ਠੀਕ ਹੈ ਜੀ।
ਲੱਕੀ ਆ ਜਾ ਵੀਰੇ, ਦੱਸ ਦਵਾਂ ਟਰੈਕਟਰ ਬਾਰੇ।
ਉਰੇ ਜਾਣੀ ਕਿ ਮੈਂ ਵੀ ਵੈਰਾਈਟੀ ਸਾਰੀ ਖੜੀ ਆ, ਜਿਹਨੇ 855 ਲੈਣਾ ਉਹ ਵੀ ਤਿੰਨ ਚਾਰ ਮਿਲ ਜਾਣੇ ਆ।
ਬਿਲਕੁਲ ਜੀ,
ਹੋਲੈਂਡ ਹਾਂ,
ਇੱਥੋਂ ਤਾਂ ਜੀ ਲੱਖ ਤੋਂ ਲੈ ਕੇ 15 ਲੱਖ ਤੱਕ, 18 ਲੱਖ ਤੱਕ ਸਾਰੀ ਟਰੈਕਟਰ ਲਗਭਗ ਹੈਗੇ ਨੇ।
ਸਾਰੀ ਵੈਰਾਈਟੀ ਖੜੀ ਆ ਜੀ,
ਹਾਂ, ਜਿਹੜਾ ਮਰਜ਼ੀ ਗਾਹਕ ਜਿਹੋ ਜਿਹਾ ਟਰੈਕਟਰ ਚਾਹੀਦਾ ਉਹੋ ਜਿਹਾ ਮਿਲ ਜੂ।
ਉਹ ਜਿਹਾ ਮਿਲ ਜੂਗਾ। ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਉੱਚੇ ਮਾਲ ਟਰੈਕਟਰਾਂ ਦੇ ਲੋਨ ਵੀ ਹੋ ਜਾਂਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਆਪਣੀ ਸਿੰਬਲ ਵਧੀਆ ਹੋਵੇ, ਕੋਈ ਦਿੱਕਤ ਨਹੀਂ, ਉਹ ਵੀ ਹੋ ਜੂ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਠੀਕ ਹੈ ਜੀ।
ਹਾਂ ਵੀਰੇ।
ਓਕੇ ਜੀ।
ਇਹ ਸੋਲਿਸ 90 HP ਵਾਲਾ
ਲੋ ਜੀ ਬਾਈ, 90 HP ਸੋਲਿਸ।
4x4 with AC cabin,
ਠੀਕ ਹੈ ਜੀ। ਲੋ ਜੀ ਬਾਈ, ਚੈੱਕ ਕਰੋ,
ਨੰਬਰ ਇਹਦਾ PV08 Jalandhar ਦਾ ਮੇਰੇ ਖਿਆਲ ਹੂੰ ਹੂੰ ਹੂੰ
ਜਲੰਧਰ ਦਾ ਨੰਬਰ ਹੈ ਜੀ। ਹਾਂ ਠੀਕ ਹੈ ਜੀ। ਆਹ ਥੱਲੇ ਟੈਂਕੀ ਇਹਦੀ, ਹਾਂ ਟੈਂਕੀ ਹੈ ਜੀ।
ਹਾਂ, ਟੈਂਕੀ ਡੀਜ਼ਲ ਟੈਂਕੀ, ਇਹਦਾ ਵੱਧ ਧਿਆਨ ਰੱਖਣਾ ਪੈਂਦਾ ਡੀਜ਼ਲ ਦਾ।
ਠੀਕ ਹੈ, ਡੀਜ਼ਲ ਟੈਂਕ ਹੈ ਜੀ। ਹਾਂ
ਜੇ ਮੰਨ ਲਓ ਜੇ ਹਵਾ ਲੈ ਗਿਆ ਫਿਰ ਤਾਂ 5 ਲੀਟਰ ਨਾਲ ਸਰਦਾ ਨਹੀਂ, ਇਹਨੂੰ ਘੱਟ ਦੇ ਘੱਟ 15 ਲੀਟਰ ਪਾਉਣਾ ਪਊ।
ਹਾਂ, ਸੌਖਾ ਜਿਹਾ।
ਹਾਂ, ਟੈਂਕੀ ਨੀਚੇ ਹੈ ਨਾ ਇਹਦੀ,
ਹਾਂ ਹਾਂ, ਟੈਂਕੀ ਵੀ ਨੀਚੇ। ਹਾਂ ਲੈਣਾ, ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ,
ਇਹ ਤੇਲ ਔਖਾ ਚੱਕਦਾ। ਚਲੋ ਬਾ ਜੇ ਮੋਟੀਆਂ ਫਾਰਮ ਉਹੀ ਲੈਂਦੇ ਨੇ ਇਹਨੂੰ, ਤੇਲ ਕਿੱਥੇ ਮੁੱਕਣ ਦਿੰਦੇ ਆ, ਉਹਨਾਂ ਕੋਈ ਪ੍ਰੋਬਲਮ ਆਉਂਦੀ ਨਹੀਂ ਐਡੀ ਖਾਸ।
ਉਹੀ ਲੈਣੇ ਜੀ। ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਤੇ ਲੱਕੀ ਵੀਰੇ ਕਿਹੜਾ ਮਾਡਲ ਹੈ ਜੀ ਇਹ?
ਮਾਡਲ ਵੀਰੇ 16 ਹੈ।
16 ਮਾਡਲ ਹੈ ਜੀ। ਬਾਈ ਨਾਲ ਮਿਲਾਉਂਦੇ। ਬਾਈ ਕੀ ਹਾਲ ਹੈ ਜੀ?
ਠੀਕ ਹੈ ਵੀਰੇ ਜੀ, ਵਧੀਆ ਜੀ।
ਠੀਕ ਠਾਕ ਜੀ।
ਹਾਂਜੀ ਹਾਂਜੀ, ਵਧੀਆ ਵੀਰੇ।
ਤੇ 16 ਮਾਡਲ ਹੈ ਜੀ ਬਾਈ?
16 ਮਾਡਲ, ਹਾਂਜੀ ਵੀਰੇ।
ਠੀਕ ਹੈ ਜੀ। ਟਾਇਰ ਟੂਰ ਬਾਈ ਕਿੱਦਾਂ, ਮਤਲਬ ਕਿ ਨਾ?
ਨਾਲ ਦੇ ਟਾਇਰ ਨੇ ਵੀਰੇ, ਮਗਰ ਵਾਲੇ ਨਾਲ ਦੇ ਨੇ, ਮੂਹਰੇ ਵਾਲੇ ਆਪਾਂ ਨੇ ਪਵਾਤੇ।
ਅੱਛਾ, ਮੂਹਰੇ ਵਾਲੇ ਤੁਸੀਂ ਆਪ ਪਵਾਏ ਨੇ,
ਮਗਰਲੇ ਨਾਲ ਦੇ 75 ਪੈਸੇ ਟਾਇਰ ਨੇ ਟਰੈਕਟਰ ਦੇ।
ਨਾਲ ਦੇ 75 ਪੈਸੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਿਓਰ 90 HP ਚ ਆ ਗਿਆ ਜੀ ਇਹ?
ਪਿਓਰ 90 HP ਹੈ ਵੀਰੇ, ਰਹਿਣਾ ਲਈ ਸੀ ਕੈਬਨ ਆ।
ਠੀਕ ਹੈ, ਰੀਜਨਲ ਏਸੀ, ਮਤਲਬ ਕਿ ਨਾਲ ਦਾ ਹੀ ਕੰਪਨੀ ਫਿਟਡ।
ਹਾਂਜੀ ਹਾਂਜੀ, ਕੰਪਨੀ ਫਿਟਡ ਆ ਜੀ।
ਠੀਕ ਹੈ ਬਾਈ,
ਹਾਂਜੀ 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 ਵੀਰੇ।
ਇਹ ਕੰਪਨੀ ਲਾ ਕੇ ਭੇਜਦੀ ਹੈ ਏਸੀ ਕੇਬਲ?
ਹਾਂਜੀ, ਬਾਹਰੋਂ ਵੀ ਲਾਦੇ ਆ, ਕੰਪਨੀ ਵਾਲਾ ਵੀਰੇ।
ਅੱਛਾ, ਬਾਹਰੋਂ ਵੀ ਲੱਗਦੇ ਨੇ ਬਾਅਦ ਚ? ਇਹ ਕੰਪਨੀ ਵਾਲਾ
ਹਾਂਜੀ ਹਾਂਜੀ
ਠੀਕ ਹੈ ਜੀ।
ਪ੍ਰੋਬਲਮ ਵਧੀਆ ਹੋਊ।
ਹਾਂਜੀ।
ਤੇ ਵੈਸੇ ਬਾਈ ਆਪਣੇ ਕਿਤੇ ਲੋਕਲ ਹਰੇਕ ਨੇ ਡੀਲਰ ਬਹੁਤ ਨੇ, ਪਰ ਹਰੇਕ ਕੋਲ ਖੜਾ ਨਹੀਂ ਹੈਗਾ ਟਰੈਕਟਰ, ਇਹ ਟਾਵਾਂ ਟਾਵਾਂ ਹੀ ਆਉਂਦਾ ਏ। ਪਿੱਛੋਂ ਵੀ ਬਾਈ ਦਿਖਾ ਦਿੰਦੇ ਤੁਹਾਨੂੰ। ਲੋ ਜੀ, ਪੂਰਾ ਪਿੱਛੋਂ ਦੇਖੋ ਕਿਆ ਸੋਹਣੀ ਲੁੱਕ ਹੈ ਟਰੈਕਟਰ ਦੀ। ਲੋ ਜੀ, ਲਿੰਕਾਂ ਲੁੰਕਾਂ ਐਨ ਫੁੱਲ ਹੈਵੀ ਨੇ ਟਰੈਕਟਰ ਦੀਆਂ। PB08 number ਆ ਬਾਈ, ਜਲੰਧਰ। ਤੁਹਾਨੂੰ ਪਤਾ ਵੀ ਜ਼ਿਆਦਾਤਰ ਇਹ ਟਰੈਕਟਰ ਉਧਰ ਦੁਆਬੇ ਏਰੀਏ ਵਿੱਚ ਵੱਧ, ਕਿਉਂਕਿ ਉਧਰ ਲੋਕ ਵੱਧ ਸ਼ੌਕੀਨ ਨੇ ਬਾਈ ਇਹਨਾਂ ਟਰੈਕਟਰਾਂ ਦੇ।
ਆਪਣੇ ਏਰੀਏ ਵਿੱਚ ਥੋੜ੍ਹਾ ਜਿਹਾ ਕਿਸੇ ਕਿਸੇ ਕੋਲੇ ਹੋਊਗਾ ਟਰੈਕਟਰ ਇਹ ਕੋਈ 90 HP ਦਾ, ਬਹੁਤ ਘੱਟ ਨੇ। ਤੇ ਬਾਈ ਜਿਹੜੇ ਨਾਲ ਖੜੇ ਨੇ ਮਾੜੀ ਮੋਟੀ ਇਹਨਾਂ ਬਾਰੇ ਵੀ ਦੇ ਦਿਓ ਜਾਣਕਾਰੀ ਜੀ।
ਹਾਂਜੀ ਵੀਰੇ, ਹਾਂਜੀ, ਪੁੱਛੋ ਕਿਹੜਾ ਪੁੱਛਣਾ।
ਆਹ 855 ਜੀ,
855 19 ਮਾਡਲ ਆ ਵੀਰੇ।
19 ਮਾਡਲ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲੋ ਬਾਈ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ ਜੀ, 19 ਮਾਡਲ ਆ ਬਾਈ। ਟਾਇਰ ਟੂਰ ਨਾਲ ਦੀ ਨੇ ਇਹਦੇ?
ਨਾਲ ਦੇ ਵੀਰੇ, ਨਾਲ ਦੇ ਯਾਰ।
ਠੀਕ ਹੈ ਜੀ, ਟਾਇਰ ਟੂਰ ਬਾਈ ਨਾਲ ਦੇ ਨੇ, ਮਾਡਲ 19 ਹੈ ਜੀ।
ਹਾਂਜੀ।
ਤੇ 80 ਪੈਸੇ ਟਾਇਰ ਖੜੇ ਹੋਣਗੇ, 75 80 ਪੈਸੇ ਬਾਈ। ਬਾਕੀ ਦੇਖ ਲਓ ਸਾਰਾ ਇਸੇ ਉਸੇ ਦਾ ਟਰੈਕਟਰ ਕੀ ਹਿਸਾਬ ਕਿਤਾਬ ਹੈ। ਤੇ ਲੋ ਬਾਈ ਇੱਧਰ ਅਰਜਨ ਆ ਗਿਆ ਜੀ, ਨੋਵੋ 655 DI ਜੀ।
55।
ਠੀਕ ਹੈ ਜੀ।
ਹਾਂਜੀ।
ਬਾਈ ਇਹਦਾ ਮਾਡਲ ਕਿੰਨਾ ਜੀ?
ਇਹ 2022 ਹੈ ਵੀਰੇ।
2022 ਮਾਡਲ ਹੈ। ਠੀਕ ਹੈ ਜੀ।
ਹਾਂਜੀ।
ਇਹ ਤਾਂ ਬਾਈ ਮਤਲਬ ਕਿ ਇਹ ਸੈਕਿੰਡ ਹੈਂਡ ਹੈ ਕਿ ਨਵਾਂ ਬਾਈ?
ਨਹੀਂ ਵੀਰੇ, ਇਹਦੇ ਆਪਾਂ ਬਿੱਲ ਪਾਰਟੀ ਦੇ ਨਾਮ ਤੇ ਕਟਾ ਦਾਂਗੇ ਸਿੱਧੇ।
ਅੱਛਾ, ਮਤਲਬ ਕਿ ਜਿਹੜਾ ਲਊ ਉਹਦੇ ਨਾਂ ਤੇ ਸਿੱਧੇ ਬਿੱਲ ਕੱਟ।
ਉਹਦੇ ਨਾਮ ਤੇ ਕਟਾ ਦਾਂਗੇ ਸਿੱਧੇ।
ਉੱਦਾਂ ਟਰੈਕਟਰ ਚੱਲਿਆ ਵਾ ਬਾਈ ਇਹ?
ਇਹ ਚੱਲਿਆ ਹੋਇਆ ਵੀਰੇ 300 ਘੰਟਾ।
300 ਘੰਟੇ ਚੱਲਿਆ ਵਾ।
ਹਾਂਜੀ ਹਾਂਜੀ
ਠੀਕ ਹੈ ਜੀ, ਮਾਡਲ 22 ਹੈ।
ਇਹ ਤਾਂ ਸਗੋਂ ਟਰੈਕਟਰ ਖੁੱਲ ਗਿਆ 300 ਘੰਟੇ ਚੱਲ ਕੇ।
ਹਾਂਜੀ।
ਹਾਂ,
ਜੇ ਫੈਸਿਲਿਟੀ ਮਿਲਣੀ ਉਹ ਨਵੇਂ ਵਾਲੀਆਂ ਮਿਲਣੀਆਂ।
ਨਵੇਂ ਵਾਲੀ ਮਿਲਣੀ ਆ। ਠੀਕ ਹੈ ਜੀ, ਠੀਕ ਹੈ ਜੀ,
ਆਰਸੀ ਸਿੱਧੀ ਨਾਮ ਹੋ ਜਾਣੀ। ਜੇ ਕਿਸੇ ਨਾਲ ਲੋਨ ਕਰਾਉਣਾ ਹੈ ਜਾਂ ਨਵੇਂ ਤੇ ਵਿਆਜ ਘੱਟ ਹੁੰਦਾ ਉਹ ਲੱਗ ਜਾਣਾ ਇਹਨੂੰ।
ਓਕੇ ਜੀ, ਠੀਕ ਹੈ ਜੀ।
ਫਸਟ ਓਨਰ ਹੋ ਜਾਣਾ ਇਹਨੇ, ਕੋਈ ਦਿੱਕਤ ਨਹੀਂ ਹੈ। ਟਰੈਕਟਰ ਨਵੇਂ ਵਰਗਾ।
ਇਹ ਬਾਈ ਕਿੰਨੇ HP ਚ ਆ ਗਿਆ ਟਰੈਕਟਰ ਜੀ ਇਹ?
ਇਹ 65 HP ਹੈ ਵੀਰੇ।
ਠੀਕ ਹੈ ਜੀ, 65 HP ਚ ਆ ਬਾਈ ਟਰੈਕਟਰ।
ਹਾਂਜੀ।
ਤੇ ਬਿਲਕੁਲ ਜੀ ਹੈ ਥੋੜ੍ਹਾ ਜਿੱਦਾਂ ਇੱਥੇ ਬਾਈ ਨੇ ਚੱਲਿਆ ਵਾ, ਜਾਣੀ ਕਿ ਇਹਨੂੰ ਜਿੱਦਾਂ ਮਰਜ਼ੀ ਨਵਾਂ ਸਮਝ ਕੇ ਲੈ ਜਾਓ ਟਰੈਕਟਰ ਨੂੰ।
ਹਰ ਬਾਕੀ ਲੈ ਜਾਓ ਘਰ ਨੂੰ।
ਹਾਂ, ਪੂਰਾ ਜਾਣੀ ਕਿ ਟਾਇਰਾਂ ਦੀ ਐਨ ਕੰਡੀਸ਼ਨ ਮੰਨ ਕੇ ਚੱਲੋ 95 ਪੈਸੇ ਪਈ ਆ। ਤੇ ਉਹਦੇ ਮਗਰ ਖੜਾ ਬਾਈ ਜੌਂਡੀਅਰ 50 50 ਡੀ। ਇਹਦਾ ਬਾਈ ਮਾਡਲ ਜੀ?
ਇਹ 2019 ਹੈ ਵੀਰੇ।
2019 ਮਾਡਲ ਆ ਜੀ। ਟਾਇਰ ਟੂਰ ਨਾਲ ਦੇ ਨੇ ਬਾਈ?
ਹਾਂਜੀ ਹਾਂਜੀ। ਨਹੀਂ ਵੀਰੇ, ਮਗਰ ਵਾਲੇ ਦੇ ਪੈ ਗਏ।
ਅੱਛਾ, ਮਗਰ ਵਾਲੇ ਪੈ ਗਏ, ਮੁਰਲੇ ਨਾਲ ਦੇ ਨੇ, ਮੁਰਲੇ ਨਾਲ ਦੇ ਨੇ ਜੀ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਪਿਛਲੇ ਟਾਇਰ ਚੇਂਜ ਹੋਏ ਹੋਏ ਨੇ ਅਪੋਲੋ ਤੇ। ਕੰਡੀਸ਼ਨ ਟਰੈਕਟਰ ਦੀ ਫੁੱਲ ਓਕੇ ਆ ਬਾਈ ਐਨ।
ਇੱਕ ਦੋ ਦਿਨ ਚ ਪਵਾ ਦਾਂਗੇ, ਤਾਂ ਹੀ ਅੰਦਰ ਲਾਇਆ।
ਲੋ ਜੀ ਬਾਈ, ਬਹੁਤ ਸੋਹਣੀ ਕੰਡੀਸ਼ਨ ਆ ਟਰੈਕਟਰ ਦੀ। 50 50 ਡੀ ਦੇ ਬਹੁਤ ਵੀਰਾਂ ਦੇ ਫੋਨ ਆਉਂਦੇ ਰਹਿੰਦੇ, ਕਿਉਂਕਿ ਇਹ ਬਾਈ AB gear ਦੇ ਵਿੱਚ ਹੀ ਆਉਂਦਾ ਏ। ਤੇ ਇਹ ਵੀ ਜੇ ਕੋਈ ਹੋਇਆ ਚਾਹਵਾਨ ਆ ਕੇ ਦੇਖ ਲਿਓ ਜੀ। ਬਾਕੀ ਦੋ ਤਿੰਨ ਟਰੈਕਟਰ ਬਾਈ, ਟਰੈਕਟਰ ਬਹੁਤ ਖੜੇ ਨੇ ਉੱਧਰ, ਥੋੜ੍ਹੀ ਜਗ੍ਹਾ ਦੀ ਦਿੱਕਤ ਹੈ ਜਾਣ ਦੀ, ਨਹੀਂ ਤੁਹਾਨੂੰ ਉਹ ਵੀ ਦਿਖਾ ਦੇਣੇ। ਤੇ ਲਗਭਗ ਟਰੈਕਟਰ ਦਾ ਜਿਹਨੇ ਲੈਣਾ ਹੈ, ਜਿਹੜਾ ਵੀ ਟਰੈਕਟਰ ਲੈਣਾ, ਕਿਸੇ ਵੀ ਕੰਪਨੀ ਦਾ ਟਰੈਕਟਰ ਤੁਹਾਨੂੰ ਸਾਰੇ ਮਿਲ ਜਾਣਗੇ ਇੱਥੇ ਬਾਈ। ਠੀਕ ਹੈ ਜੀ। ਆਹ ਖੜਾ 5105 ਮਹਿੰਦਰਾ 585 ਤੇ ਇੱਕ ਦੋ ਬਾਹਰ ਖੜੇ ਨੇ ਬਾਈ ਹੋਲੈਂਡ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਹੋਲੈਂਡ ਦੇ ਬਾਈ ਬਹੁਤ ਵੱਧ ਫੋਨ ਆਉਂਦੇ ਨੇ, ਬਹੁਤ ਸ਼ੌਕੀਨ ਆ ਹੋਲੈਂਡ। ਤੁਹਾਨੂੰ ਜਿੰਨੇ ਵੀ ਖੜੇ ਆ ਦੋ ਤਿੰਨ ਤੁਹਾਨੂੰ ਸਾਰੇ ਦਿਖਾਉਂਦੇ ਆ। ਇੱਕ ਬਾਈ ਇਹਨਾਂ ਕੋਲ 5630 ਵੀ ਖੜਾ, ਤੁਹਾਨੂੰ ਉਹ ਵੀ ਦਿਖਾਉਂਦੇ ਆ ਬਾਈ, ਉਹ ਪਰਲੇ ਪਾਸੇ ਖੜਾ।
ਬਿੱਲੂ ਬਾਈ ਵੀ ਘਰੇ ਲਾਏ ਹੋਏ।
ਵੀਡੀਓ 'ਚ ਬਣੇ ਰਹੋ ਜੀ। ਤੇ ਲੋ ਬਾਈ ਇੱਧਰ 3630 ਖੜਾ ਜੀ, 2018 ਮਾਡਲ, 16 9 28 ਦੇ ਟਾਇਰਾਂ ਵਿੱਚ। ਤੇ ਟਰੈਕਟਰ ਵਧੀਆ ਬਾਈ, ਓਕੇ ਕੰਡੀਸ਼ਨ ਹੈ, ਟਾਇਰ ਟੂਰ ਨਾਲ ਦੇ ਹੀ ਨੇ ਟਰੈਕਟਰ ਦੇ। ਠੀਕ ਹੈ ਜੀ। ਤੇ ਕੰਡੀਸ਼ਨ ਬਹੁਤ ਸੋਹਣੀ ਆ ਟਰੈਕਟਰ ਦੀ। 12+3 UG gear ਦੇ ਵਿੱਚ ਆ ਟਰੈਕਟਰ ਬਾਈ। ਤੇ ਬਾਕੀ ਚੈੱਕ ਕਰੋ, ਐਨ ਓਕੇ ਆ ਟਰੈਕਟਰ। ਪਿੱਛੋਂ ਵੀ ਤੁਹਾਨੂੰ ਨਿਗਾਹ ਮਰਾਉਂਦੇ ਆ। ਲਓ ਜੀ, ਪੂਰਾ ਓਰੀਜਨਲ ਟਰੈਕਟਰ ਆ ਬਾਈ। ਛਤਰੀ ਤੁਹਾਨੂੰ ਪਤਾ ਇਹਨੂੰ ਨਾਲੇ ਆਉਂਦੀ ਬਾਈ ਲੱਗੀ ਹੋਈ, ਠੀਕ ਹੈ ਜੀ। ਸਪੈਸ਼ਲ ਐਡੀਸ਼ਨ, ਕਿਉਂਕਿ ਬਾਈ ਤੁਹਾਨੂੰ ਪਤਾ ਹੋਲੈਂਡ ਦੇ ਬਹੁਤ ਸ਼ੌਕੀਨ ਇੱਧਰੋਂ ਨਵਾਂ ਸ਼ਹਿਰ ਤੋਂ, ਜਲੰਧਰ ਏਰੀਏ ਤੋਂ ਬਹੁਤ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਬਾਈ। ਤੇ ਮਾਡਲ 2018 ਬਾਈ ਇਹਦਾ। ਤੇ ਬਾਕੀ ਬਾਈ ਗੱਲ ਕਰੀਏ ਆਪਾਂ ਰੇਟ ਦੀ, ਰੇਟ ਮੈਂ ਬਾਈ ਦਾ ਥੱਲੇ ਨੰਬਰ ਮੈਂਸ਼ਨ ਕਰੂੰਗਾ, ਠੀਕ ਹੈ ਜੀ। ਤੇ ਜਿਹਨੇ ਵੀ ਕਿਸੇ ਵੀ ਟਰੈਕਟਰ ਰੇਟ ਪਤਾ ਕਰਨਾ, ਬਾਈ ਨੂੰ ਮਾਡਲ ਦੱਸ ਕੇ ਬਾਈ ਨਾਲ ਰੇਟ ਕਨਫਰਮ ਕਰ ਲਿਓ, ਠੀਕ ਹੈ ਜੀ। ਕਿਉਂਕਿ ਰੇਟ ਬਾਈ ਟਰੈਕਟਰ ਬਹੁਤ ਖੜ੍ਹੇ ਨੇ, ਕਈ ਵੀਰ ਤੁਹਾਨੂੰ ਪਤਾ ਵੀ ਰੇਟ ਦਾ ਬਹੁਤ ਇਤਰਾਜ਼ ਕਰਦੇ ਨੇ ਵੀ ਰੇਟ ਨਹੀਂ ਦੱਸਦੇ, ਠੀਕ ਹੈ ਜੀ। ਕਿਉਂਕਿ ਬਾਈ ਤੁਹਾਨੂੰ ਪਤਾ ਹਰੇਕ ਬੰਦੇ ਦਾ ਆਪਣਾ ਆਪਣਾ ਹੁੰਦਾ ਜੀ। ਤੇ ਆਪਾਂ ਜਿੱਦਾਂ ਇੱਕ ਅੱਧੇ ਟਰੈਕਟਰ ਦੀ ਵੀਡੀਓ ਬਣਾਉਂਦੇ ਉਹਦਾ ਆਪਾਂ ਰੇਟ ਦੱਸ ਵੀ ਦਈਦਾ ਕਿੰਨੇ ਦਾ ਦੇਣਾ, ਕੀ ਹਿਸਾਬ ਕਿਤਾਬ ਹੈ ਟਰੈਕਟਰ, ਜਾਣੀ ਕਿ ਜੋ ਤੁਹਾਨੂੰ ਰੇਟ ਹੋਊਗਾ ਉਹਦੇ ਵਿੱਚੋਂ ਬਾਈ ਮਾਣ ਤਾਣ ਹੋ ਜਾਊਗਾ। ਬਾਈ ਨਾਲ ਗੱਲ ਕਰ ਲਿਓ ਫੋਨ ਤੇ, ਜਿਹਨੇ ਵੀ ਜਿਹੜਾ ਟਰੈਕਟਰ ਲੈਣਾ ਬਾਈ ਨੂੰ ਮਾਡਲ ਦੱਸ ਦਿਓ ਬਾਈ ਆਹ ਮਾਡਲ ਦੇਖਿਆ ਤਾਂ, ਠੀਕ ਹੈ ਜੀ। ਤੇ ਰੇਟ ਦੀ ਗੱਲ ਬਾਈ ਨਾਲ ਬਾਅਦ ਚ ਕਰ ਲਿਓ ਜੀ। ਤੇ ਲੋ ਬਾਈ ਸਮਰਾਲੇ ਘੁੰਮਿਆ ਅੱਜ ਤੇ ਟਰੈਕਟਰ ਆਪਾਂ ਦੇਖਿਆ ਜਿਹੜੇ ਤੁਹਾਨੂੰ ਵੀਡੀਓ 'ਚ ਪਾਈ ਆ, ਦੇਖ ਲਿਓ ਬਾਈ। ਬਾਕੀ ਜਿਹਨੇ ਵੀ ਜਿਹੜਾ ਟਰੈਕਟਰ ਲੈਣਾ ਹੋਇਆ ਬਾਈ, ਥੱਲੇ ਨੰਬਰ ਮੈਂਸ਼ਨ ਕਰ ਦਾਂਗੇ ਵੀਡੀਓ ਦੇ, ਉੱਥੇ ਜਾ ਕੇ ਬਾਈ ਨਾਲ ਗੱਲਬਾਤ ਕਰਕੇ ਆਪਣਾ ਬਾਈ ਟਰੈਕਟਰ ਦਾ ਸੌਦਾ ਕਰ ਲਿਓ। ਬਾਕੀ ਟਰੈਕਟਰ ਇਹਨਾਂ ਕੋਲ ਹੋਰ ਵੀ ਬਾਈ ਬਹੁਤ ਖੜ੍ਹੇ ਨੇ, ਇਕੱਲਾ ਆਹੀ ਨਹੀਂ ਹੈਗਾ ਟਰੈਕਟਰ, ਟਰੈਕਟਰ ਬਹੁਤ ਸਾਰੇ ਖੜ੍ਹੇ ਨੇ। ਤੇ ਮਤਲਬ ਕਿ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ, ਸਾਰੇ ਹੀ 2 2 3 3 4 4 ਟਰੈਕਟਰ ਖੜ੍ਹੇ ਨੇ, ਠੀਕ ਹੈ ਜੀ। ਤੇ ਬਾਕੀ ਆਪਾਂ ਨੂੰ ਇੱਕ ਦੋ ਜਗ੍ਹਾ ਹੋਰ ਕੰਮ ਆ, ਤਾਂ ਕਰਕੇ ਫਿਰ ਨਿਕਲੇ ਆਏ ਆਪਾਂ ਛੇਤੀ ਉਹ। ਤੇ ਬਾਕੀ ਜੇ ਕਿਸੇ ਹੋਰ ਮੇਰੇ ਵੀਰ ਨੇ ਬਾਈ ਟਰੈਕਟਰ ਕਿਸੇ ਨੇ ਵੇਚਣਾ ਹੁੰਦਾ ਤੇ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ। ਤੇ ਨੰਬਰ ਸਭ ਨੂੰ ਆਲਰੇਡੀ ਪਤਾ ਹੀ ਆ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਬਾਈ, ਰੇਟ ਦੱਸ ਦਿਆ ਕਰੋ ਤੇ ਏਰੀਆ ਦੱਸ ਦਿਆ ਕਰੋ ਬਾਈ ਕਿੱਥੋਂ ਗੱਲ ਕਰਦੇ ਆ ਜੀ। ਤੇ ਜੇ ਕਿਸੇ ਨੇ ਨਵਾਂ ਲੈਣਾ ਹੁੰਦਾ ਇੰਡੋ ਫਾਰਮ ਤਾਂ ਉਹ ਵੀ ਦੱਸਿਆ ਕਰੋ ਬਾਈ। ਤੇ ਠੀਕ ਆ ਬਾਈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।